ਮਹੇਸ਼ ਜਦੋਂ ਹੀ ਸੋਚਦਾ ਏ ਕਿ ਮੈਂ ਮਾਤਾ ਰਾਣੀ ਦੇ ਦਰਸ਼ਨਾਂ ਦੇ ਲਈ ਟਿਕਟ ਬੁੱਕ ਕਰਵਾ ਦੇਵਾਂ, ਤਾਂ ਉਸਦੀ ਪਤਨੀ ਉਸਦੇ ਨਾਲ ਜਾਣ ਤੋਂ ਇਨਕਾਰ ਕਰ ਦਿੰਦੀ ਹੈ। ਮਹੇਸ਼ ਨੂੰ ਲੱਗਦਾ ਏ ਕਿ ਜੇ ਮੇਰੀ ਪਤਨੀ ਮੇਰੇ ਨਾਲ ਨਹੀਂ ਜਾ ਸਕਦੀ ਤਾਂ ਮੈਂ ਇਕੱਲਾ ਹੀ ਮਾਤਾ ਨੈਣਾ ਦੇਵੀ ਦੇ ਦਰਸ਼ਨਾਂ ਦੇ ਲਈ ਚਲਾ ਜਾਵਾਂਗਾ। ਸੋ ਉਸ ਦੇ ਲਈ ਮਹੇਸ਼ ਆਪਣੀਆਂ ਤਿਆਰੀਆਂ ਸ਼ੁਰੂ ਕਰ ਦਿੰਦਾ ਏ ਤੇ ਤਿਆਰੀਆਂ ਸ਼ੁਰੂ ਕਰਨ ਤੋਂ ਬਾਅਦ ਮਹੇਸ਼ ਮਾਤਾ ਨੈਣਾ ਦੇਵੀ ਦੇ ਦਰਸ਼ਨਾਂ ਦੇ ਲਈ ਜਦੋਂ ਹੀ ਆਪਣੀ ਟਿਕਟ ਬੁੱਕ ਕਰਵਾਉਂਦਾ ਏ, ਤਾਂ ਅਚਾਨਕ ਹੀ ਉਸਨੂੰ ਪਹਿਲਾਂ ਹੀ ਸੁਪਨਾ ਆ ਜਾਂਦਾ ਏ ਕਿ ਮਾਤਾ ਰਾਣੀ ਉਸਨੂੰ ਕਹਿੰਦੀ ਹੈ ਕਿ ਤੂੰ ਇਸ ਵਾਰ ਮੇਰੇ ਦਰਸ਼ਨਾਂ ਦੇ ਲਈ ਨਾ ਆਈਂ। ਤਾਂ ਮਹੇਸ਼ ਨੂੰ ਇਸ ਸੁਪਨੇ ਬਾਰੇ ਸੋਚ ਕੇ ਹੈਰਾਨੀ ਹੋ ਜਾਂਦੀ ਹੈ ਕਿ ਮੈਂ ਹਰ ਵਾਰੀ ਕਿਸੇ ਨਾ ਕਿਸੇ ਮਾਤਾ ਦੇ ਦਰਸ਼ਨ ਦੇ ਲਈ ਜਾਂਦਾ ਰਹਿੰਦਾ ਹਾਂ, ਪਰ ਮਾਤਾ ਨੈਣਾ ਦੇਵੀ ਦੇ ਇਹ ਵਿਚਾਰ ਮੇਰੇ ਲਈ ਕਿਉਂ ਆ ਰਹੇ ਨੇ? ਮਾਤਾ ਨੈਣਾ ਦੇਵੀ ਮੈਨੂੰ ਆਪਣੇ ਕੋਲ ਬੁਲਾਉਣ ਤੋਂ ਕਿਉਂ ਰੋਕ ਰਹੀ ਹੈ? ਅਸਲ ਦੇ ਵਿੱਚ ਉਸਨੂੰ ਇੱਕ ਸੁਪਨਾ ਆਉਂਦਾ ਏ, ਜਿਸ ਨੂੰ ਦੇਖ ਕੇ ਉਹ ਬਹੁਤ ਜ਼ਿਆਦਾ ਹੈਰਾਨ ਰਹਿ ਜਾਂਦਾ ਹੈ। ਪਰ ਜਦੋਂ ਉਸਦੀ ਅੱਖ ਖੁੱਲ੍ਹਦੀ ਹੈ ਤਾਂ ਉਹ ਸੋਚਦਾ ਏ ਕਿ ਮੈਂ ਸੁਪਨਾ ਹੀ ਦੇਖਿਆ ਏ, ਪਰ ਮੈਂ ਮਾਤਾ ਨੈਣਾ ਦੇਵੀ ਦੇ ਦਰਸ਼ਨਾਂ ਦੇ ਲਈ ਜ਼ਰੂਰ ਜਾਵਾਂਗਾ। ਜਿਸ ਦੇ ਲਈ ਉਹ ਸਵੇਰੇ ਉੱਠਣ ਸਾਰ ਆਪਣੀ ਟਿਕਟ ਬੁੱਕ ਕਰਵਾ ਦਿੰਦਾ ਏ ਤੇ ਆਪਣੇ ਚਾਲੇ ਪਾਉਣ ਦੇ ਲਈ ਵੀ ਸਾਰੀਆਂ ਤਿਆਰੀਆਂ ਸ਼ੁਰੂ ਕਰ ਦਿੰਦਾ ਏ। ਪਰ ਜਦ ਹੀ ਜਿਸ ਦਿਨ ਉਸਨੇ ਜਾਣਾ ਹੁੰਦਾ ਏ, ਉਸ ਰਾਤ ਉਸਨੂੰ ਫੇਰ ਸੁਪਨਾ ਆਉਂਦਾ ਏ ਤੇ ਮਾਤਾ ਰਾਣੀ ਕਹਿੰਦੀ ਹੈ ਕਿ ਤੂੰ ਮੇਰੇ ਦਰਸ਼ਨਾਂ ਦੇ ਲਈ ਨਾ ਆਈਂ। ਜਿਸ ਦੇ ਲਈ ਉਹ ਫੇਰ ਹੈਰਾਨ ਹੋ ਜਾਂਦਾ ਏ ਤੇ ਉਸਦੇ ਮਨ ਦੇ ਵਿੱਚ ਕਈ ਵਿਚਾਰ ਆਉਣੇ ਸ਼ੁਰੂ ਹੋ ਜਾਂਦੇ ਨੇ। ਪਰ ਮਹੇਸ਼ ਆਪਣੀ ਜਿੱਦ ਦਾ ਪੱਕਾ ਹੋਣ ਕਰਕੇ ਜਦੋਂ ਹੀ ਸਟੇਸ਼ਨ ਤੇ ਪਹੁੰਚ ਜਾਂਦਾ ਏ, ਤਾਂ ਆਪਣੀ ਸੀਟ ਦੇ ਉੱਪਰ ਬੈਠਣ ਦੇ ਲਈ ਜਦੋਂ ਤਿਆਰ ਹੁੰਦਾ ਏ, ਤਾਂ ਉਸਨੂੰ ਦੋ ਬਜ਼ੁਰਗ ਜੋੜੇ ਮਿਲਦੇ ਨੇ, ਜੋ ਕਿ ਮਹੇਸ਼ ਦੀ ਸੀਟ ਉੱਪਰ ਬੈਠੇ ਹੁੰਦੇ ਨੇ। ਤਾਂ ਉਹਨਾਂ ਦੋ ਬਜ਼ੁਰਗ ਜੋੜਿਆਂ ਦੇ ਵਿੱਚ ਇੱਕ ਜੋੜਾ ਬਿਲਕੁਲ ਹੀ ਲਾਵਾਰਿਸ ਹੁੰਦਾ। ਉਹਨਾਂ ਦਾ ਨਾ ਤਾਂ ਕੋਈ ਪਰਿਵਾਰ ਹੁੰਦਾ ਏ ਤੇ ਨਾ ਹੀ ਕੋਈ ਬੱਚੇ ਹੁੰਦੇ ਨੇ। ਮਹੇਸ਼ ਉਹਨਾਂ ਬਜ਼ੁਰਗਾਂ ਨੂੰ ਕਹਿੰਦਾ ਏ ਕਿ ਬਜ਼ੁਰਗੋ, ਇਹ ਤਾਂ ਮੇਰੀ ਸੀਟ ਹੈ, ਪਰ ਤੁਸੀਂ ਮੇਰੀ ਸੀਟ ਤੇ ਕਿਉਂ ਬੈਠੇ ਹੋ? ਤਾਂ ਉਹ ਬਜ਼ੁਰਗ ਮਹੇਸ਼ ਨੂੰ ਕਹਿੰਦੇ ਨੇ ਕਿ ਅਸੀਂ ਹੇਮਕੁੰਟ ਸਾਹਿਬ ਦੇ ਦਰਸ਼ਨਾਂ ਦੇ ਲਈ ਜਾਣਾ ਏ ਤੇ ਤੁਸੀਂ ਕਿਰਪਾ ਕਰਕੇ ਸਾਨੂੰ ਆਪਣੀ ਸੀਟ ਦੇ ਦਿਓ, ਕਿਉਂਕਿ ਉਹ ਕਾਫੀ ਦਿਨਾਂ ਤੋਂ ਬਿਮਾਰ ਹੋਣ ਕਰਕੇ ਉਸਦੀ ਆਖਰੀ ਇੱਛਾ ਇਹੀ ਹੈ ਕਿ ਮੈਂ ਜਾਂਦੇ ਜਾਂਦੇ ਹੇਮਕੁੰਟ ਸਾਹਿਬ ਦੇ ਦਰਸ਼ਨ ਕਰਨੇ ਨੇ। ਤਾਂ ਮਹੇਸ਼ ਕਹਿੰਦਾ ਏ, ਤੁਸੀਂ ਜ਼ਰੂਰ ਜਾ ਸਕਦੇ ਹੋ, ਪਰ ਤੁਸੀਂ ਆਪਣੀ ਟਿਕਟ ਕਿਉਂ ਨਹੀਂ ਕਰਵਾਈ? ਤਾਂ ਬਜ਼ੁਰਗ ਦੱਸਦਾ ਏ ਕਿ ਅਸੀਂ ਟਿਕਟ ਤਾਂ ਕਰਵਾਈ ਸੀ, ਪਰ ਸਾਡੀ ਟਿਕਟ ਹਜੇ ਤੱਕ ਕਨਫਰਮ ਨਹੀਂ ਹੋਈ, ਪਰ ਮੇਰੀ ਪਤਨੀ ਕੋਲ ਬਹੁਤ ਘੱਟ ਸਮਾਂ ਏ। ਉਸਦੀ ਬਿਮਾਰੀ ਇੰਨੀ ਜ਼ਿਆਦਾ ਫੈਲ ਰਹੀ ਹੈ ਕਿ ਉਸਨੂੰ ਲੱਗਦਾ ਏ ਕਿ ਮੈਂ ਆਪਣੇ ਪ੍ਰਾਣ ਇੱਥੇ ਹੀ ਤਿਆਗ ਦੇਵਾਂਗੀ, ਪਰ ਮੈਨੂੰ ਪਰ ਮੇਰੇ ਮਨ ਦੇ ਵਿੱਚ ਇਹੀ ਆਸ ਹੈ ਕਿ ਮੈਂ ਆਪਣੀ ਪਤਨੀ ਦੀ ਆਖਰੀ ਇੱਛਾ ਜ਼ਰੂਰ ਪੂਰੀ ਕਰ ਸਕਾਂ, ਜਿਸ ਦੇ ਲਈ ਅੱਜ ਅਸੀਂ ਹੇਮਕੁੰਟ ਸਾਹਿਬ ਦੇ ਲਈ ਚਾਲੇ ਪਾ ਲਏ ਨੇ ਤੇ ਉਸ ਵਾਹਿਗੁਰੂ ਸੱਚੇ ਪਾਤਸ਼ਾਹ ਪਰਮਾਤਮਾ ਅੱਗੇ ਅਰਦਾਸ ਕੀਤੀ ਹੈ ਕਿ ਅਸੀਂ ਹੇਮਕੁੰਟ ਸਾਹਿਬ ਜ਼ਰੂਰ ਪਹੁੰਚ ਜਾਵਾਂਗੇ। ਉਸ ਤੋਂ ਬਾਅਦ ਮਹੇਸ਼ ਆਪਣੀ ਸੀਟ ਤੇ ਆਪਣੀ ਟਿਕਟ ਵੀ ਉਸ ਬਜ਼ੁਰਗ ਜੋੜੇ ਨੂੰ ਦੇ ਦਿੰਦਾ ਤੇ ਉਹ ਸੋਚਦਾ ਏ ਕਿ ਮੇਰੇ ਤੋਂ ਜ਼ਿਆਦਾ ਜ਼ਰੂਰੀ ਇਹਨਾਂ ਬਜ਼ੁਰਗਾਂ ਦਾ ਜਾਣਾ ਹੈ। ਜਦੋਂ ਹੀ ਘਰ ਵਾਪਸ ਪਰਤਦਾ ਏ ਤਾਂ ਉਹ ਦੇਖਦਾ ਏ ਕਿ ਉਸ ਦੀ ਪਤਨੀ ਜ਼ਮੀਨ ਉੱਤੇ ਲੰਮੇ ਪਈ ਹੁੰਦੀ ਹੈ ਤੇ ਉਹ ਬੇਹੋਸ਼ੀ ਦੀ ਹਾਲਤ ਦੇ ਵਿੱਚ ਹੁੰਦੀ ਹੈ। ਮਹੇਸ਼ ਇਸ ਨੂੰ ਦੇਖ ਕੇ ਡਰ ਜਾਂਦਾ ਏ ਤੇ ਹੈਰਾਨ ਰਹਿ ਜਾਂਦਾ ਏ। ਮਹੇਸ਼ ਇਸ ਨੂੰ ਦੇਖ ਕੇ ਹੈਰਾਨ ਰਹਿ ਜਾਂਦਾ ਏ ਤੇ ਡਰ ਜਾਂਦਾ ਏ ਕਿ ਕੀ ਅਜਿਹਾ ਵਾਪਰਿਆ ਮੇਰੀ ਪਤਨੀ ਦੇ ਨਾਲ ਜੋ ਕਿ ਜ਼ਮੀਨ ਉੱਪਰ ਪਈ ਹੈ। ਜਦੋਂ ਹੀ ਮਹੇਸ਼ ਆਪਣੀ ਪਤਨੀ ਨੂੰ ਡਾਕਟਰ ਕੋਲ ਲੈ ਕੇ ਜਾਂਦਾ ਏ ਤਾਂ ਡਾਕਟਰ ਕਹਿੰਦਾ ਏ, ਇਸ ਨੂੰ ਸਾਇਲੈਂਟ ਅਟੈਕ ਆਇਆ ਏ ਤੇ ਜੇਕਰ ਤੁਸੀਂ ਥੋੜ੍ਹਾ ਸਮਾਂ ਹੋਰ ਲੇਟ ਹੋ ਜਾਂਦੇ ਤਾਂ ਇਸ ਦੀ ਮੌਤ ਵੀ ਹੋ ਸਕਦੀ ਸੀ। ਤਾਂ ਮਹੇਸ਼ ਉਸ ਸਮੇਂ ਉਸ ਵਾਹਿਗੁਰੂ ਸੱਚੇ ਪਾਤਸ਼ਾਹ ਪਰਮਾਤਮਾ ਦਾ ਤੇ ਮਾਤਾ ਨੈਣਾ ਦੇਵੀ ਦਾ ਸ਼ੁਕਰਾਨਾ ਕਰਦਾ ਏ ਤੇ ਕਹਿੰਦਾ ਏ ਕਿ ਜੇਕਰ ਪਰਮਾਤਮਾ ਆਪਾਂ ਨੂੰ ਕਿਸੇ ਚੀਜ਼ ਤੋਂ ਰੋਕਦਾ ਏ ਤਾਂ ਸਾਨੂੰ ਰੁਕ ਜਾਣਾ ਚਾਹੀਦਾ ਏ। ਮਹੇਸ਼ ਇਹੀ ਗੱਲ ਸੋਚਣ ਲੱਗ ਜਾਂਦਾ ਏ ਕਿ ਜੋ ਵੀ ਪਰਮਾਤਮਾ ਕਰਦਾ ਏ ਉਹ ਸਾਡੇ ਲਈ ਚੰਗਾ ਹੀ ਕਰਦਾ ਏ। ਸੋ ਸਾਨੂੰ ਉਸ ਪਰਮਾਤਮਾ ਦੀ ਰਜ਼ਾ ਦੇ ਵਿੱਚ ਹੀ ਰਹਿਣਾ ਚਾਹੀਦਾ ਏ ਤੇ ਇਹੀ ਸੋਚਣਾ ਚਾਹੀਦਾ ਏ ਕਿ ਜੇ ਅੱਜ ਸਾਡੇ ਨਾਲ ਕੁਝ ਮਾੜਾ ਹੋਇਆ ਹੈ ਤਾਂ ਇਸ ਦੇ ਵਿੱਚ ਵੀ ਪਰਮਾਤਮਾ ਦੀ ਕੋਈ ਰਜ਼ਾ ਹੀ ਹੋਵੇਗੀ, ਪਰਮਾਤਮਾ ਨੇ ਸਾਡੇ ਲਈ ਕੁਝ ਚੰਗਾ ਹੀ ਸੋਚਿਆ ਹੋਵੇਗਾ। ਉਸ ਤੋਂ ਬਾਅਦ ਮਹੇਸ਼ ਸੋਚਦਾ ਏ ਕਿ ਕਿੰਨਾ ਚੰਗਾ ਹੋਇਆ ਹੋਵੇਗਾ ਕਿ ਉਹ ਬਜ਼ੁਰਗ ਜੋੜਾ ਹੇਮਕੁੰਟ ਸਾਹਿਬ ਵੀ ਪਹੁੰਚ ਗਿਆ ਹੋਵੇਗਾ ਤੇ ਜੇਕਰ ਅੱਜ ਮੈਂ ਘਰ ਨਾ ਵਾਪਸ ਪਰਤਦਾ ਤਾਂ ਮੇਰੀ ਪਤਨੀ ਮੈਨੂੰ ਮਰੀ ਮਿਲਣੀ ਸੀ, ਜਿਸ ਦੇ ਕਰਕੇ ਮੈਨੂੰ ਬਹੁਤ ਜ਼ਿਆਦਾ ਦੁੱਖ ਹੋਣਾ ਸੀ। ਸੋ ਮਾਤਾ ਨੈਣਾ ਦੇਵੀ ਦਾ ਜੋ ਸੁਪਨਾ ਮੈਨੂੰ ਆਇਆ ਸੀ ਉਹ ਇੱਕ ਮੇਰੇ ਲਈ ਇਸ਼ਾਰਾ ਹੀ ਸੀ, ਜਿਸ ਨੂੰ ਮੈਂ ਉਸ ਸਮੇਂ ਤਾਂ ਨਹੀਂ ਸਮਝ ਸਕਿਆ, ਪਰ ਅੱਜ ਮੈਨੂੰ ਇਸ ਦੀ ਪੂਰੀ ਸਮਝ ਆ ਰਹੀ ਹੈ।